ਮੈਂ ਜੀ ਜਿਵੇਂ ਦਰਦਾਂ ਦੀ ਆਪਾਂ ਗੱਲ ਕਰਦੇ ਹਾਂ ਦਰਦਾਂ ਤੋਂ ਤੰਗ ਰਹਿੰਦੇ ਨੇ ਲੋਕ, ਖਾਸ ਕਰਕੇ ਜਿਹੜਾ ਅੱਡੀਆਂ 'ਚ ਦਰਦ ਹੁੰਦਾ, ਉੱਠਦੇ ਆ ਜਦੋਂ ਤੜਕਸਾਰ।
ਜੀ,
ਕਈ ਪੇਸ਼ੈਂਟ ਤਾਂ ਇਹ ਦੱਸਦੇ ਨੇ ਵੀ ਅੱਡੀ ਮੇਰੀ ਹੇਠਾਂ ਨਹੀਂ ਲੱਗਦੀ, ਬਹੁਤ ਤਿੱਖੀ ਚੁਭਨ ਮਹਿਸੂਸ ਹੁੰਦੀ ਆ। ਕੀ ਸਮੱਸਿਆ ਹੁੰਦੀ ਹੈ ਇਹ?
ਸਮੱਸਿਆ ਹੁੰਦੀ ਹੈ ਇਹ ਆਚਾਰਿਆ ਜੀ, ਜਿਹੜਾ ਨਾ ਸਾਡੇ ਅੰਦਰ ਐਕਸਰੇ ਕਰਾਉਂਦੇ ਨੇ, ਉਹ ਕਹਿੰਦੇ ਹੱਡੀ ਵੱਧ ਗਈ। ਮੈਂ ਕਿਹਾ ਭਲੇ ਮਾਨਸੋ, ਐ ਹੱਡੀਆਂ ਜੇ ਵਧਣ ਲੱਗੀਆਂ ਸਰ ਗਿਆ ਫਿਰ ਤਾਂ। ਕੋਸੇ ਪਾਣੀ ਨਾਲ ਛਕਣਾ ਇਹਨੇ। ਮੈਂ ਕਹਿੰਦਾ ਵੀ 10ਵੇਂ ਕੁ ਦਿਨ ਦਰਦ ਬੰਦੇ ਦਾ ਠੀਕ ਆ, ਜੇ ਐਕਸਰੇ ਵੀ ਕਰਾਊਗਾ, ਕਿਹੜੀ ਹੱਡੀ ਹੁੱਡੀ ਸਭ ਸੈੱਟ ਹੋਊਗਾ।
ਮੈਂ ਜੀ ਜਿਵੇਂ ਦਰਦਾਂ ਦੀ ਆਪਾਂ ਗੱਲ ਕਰਦੇ ਹਾਂ ਦਰਦਾਂ ਤੋਂ ਤੰਗ ਰਹਿੰਦੇ ਨੇ ਲੋਕ, ਖਾਸ ਕਰਕੇ ਜਿਹੜਾ ਅੱਡੀਆਂ 'ਚ ਦਰਦ ਹੁੰਦਾ ਸਵੇਰੇ ਉੱਠਦੇ ਆ ਜਦੋਂ ਤੜਕਸਾਰ।
ਜੀ, ਜੀ,
ਕਈ ਪੇਸ਼ੈਂਟ ਤਾਂ ਇਹ ਦੱਸਦੇ ਨੇ ਵੀ ਅੱਡੀ ਮੇਰੀ ਹੇਠਾਂ ਨਹੀਂ ਲੱਗਦੀ, ਬਹੁਤ ਤਿੱਖੀ ਚੁਭਨ ਮਹਿਸੂਸ ਹੁੰਦੀ ਆ। ਤੇ ਕਈਆਂ ਨੂੰ ਦੀਵਾਰ ਫੜ ਕੇ ਥੋੜ੍ਹੀ ਦੇਰ ਚੱਲਣਾ ਪੈਂਦਾ, ਜਾਂ ਕਈ ਉੱਠਦੇ ਨੇ ਤੇ ਥੋੜ੍ਹੀ ਦੇਰ ਬੈਠਦੇ ਨੇ, ਫੇਰ ਚੱਲਣਾ ਸਟਾਰਟ ਕਰਦੇ ਨੇ, ਧਰਤੀ ਤੇ ਪੈਰ ਧਰਦੇ ਨੇ। ਇੰਨੀ ਉਹਨਾਂ ਨੂੰ ਦਿੱਕਤ ਮਹਿਸੂਸ ਹੁੰਦੀ ਆ ਦਰਦ ਤੋਂ ਕੀ ਸਮੱਸਿਆ ਹੁੰਦੀ ਹੈ ਇਹ?
ਜੀ। ਸਮੱਸਿਆ ਹੁੰਦੀ ਹੈ ਇਹ ਆਚਾਰਿਆ ਜੀ, ਜਿਹੜਾ ਨਾ ਸਾਡੇ ਅੰਦਰ ਤਮੋ ਗੁਣ ਆ, ਉਹ ਵੱਧ ਜਾਂਦਾ ਆ, ਪ੍ਰਿਥਵੀ ਤੱਤਵ ਦੀ ਵਾਧ ਹੋ ਜਾਂਦੀ।
ਤਮੋ ਠੀਕ ਹੈ।
ਹੁਣ ਜਿਹੜਾ ਪ੍ਰਿਥਵੀ ਤੱਤਵ ਆ ਭਾਰੀ ਆ
ਜੀ,
ਤਾਂ ਇਸ ਕਰਕੇ ਕਈ ਆਮ ਲੋਕ ਕੀ ਸੋਚਦੇ ਵੀ ਯੂਰਿਕ ਐਸਿਡ ਵੱਧ ਗਿਆ ਹੋਣਾ ਯਾਰ, ਇਹਦੀ ਕੋਈ ਦਵਾਈ ਖਾ ਲਓ। ਖਾਂਦੇ ਨੇ ਕਿ ਅੱਡੀਆਂ 'ਚ ਦਰਦ ਹੁੰਦਾ, ਲੋਕਾਂ ਨੂੰ ਇਹੀ ਰਹਿੰਦਾ ਵੀ ਯੂਰਿਕ ਐਸਿਡ ਵੱਧ ਗਿਆ ਹੋਣਾ, ਕੋਈ ਦਵਾਈ
ਨੈਚੁਰਲੀ ਆ ਯੂਰਿਕ ਐਸਿਡ ਕਰਵਾਉਂਦੇ ਵੀ ਨੇ ਲੋਕ ਚੈੱਕ, ਤੇ ਉਹਨਾਂ ਨੂੰ ਮਹਿਸੂਸ ਜਾਂ ਆਪਣੇ ਆਪ ਹੀ ਮੈਡੀਸਨ ਲੈਣੀ ਸ਼ੁਰੂ ਕਰ
ਲੈਣੀ ਸ਼ੁਰੂ ਕਰਦੇ। ਜੇ ਚੈੱਕ ਕਰਾਉਂਦੇ ਨੇ ਤਾਂ ਵਿਦਇਨ ਰੇਂਜ ਹੁੰਦਾ, ਦਰਦ ਨਹੀਂ ਹਟਦਾ। ਤਾਂ ਫਿਰ ਉੱਥੇ ਬੜੀ ਸਮੱਸਿਆ ਹੋ ਜਾਂਦੀ ਆ। ਹੁਣ ਦੇਖੋ, ਇਹਦੇ 'ਚ ਖਾਣ ਵਾਲੀ ਔਸ਼ਧੀ ਤਾਂ ਖਾਂਦੇ ਆ ਆਪਾਂ, ਪਰ ਇਹਦੇ 'ਚ ਕਾਰਗਰ ਆ ਇੱਕ ਟਕੋਰ ਕਰਨੀ ਪੈਣੀ ਆ। ਚਾਹੇ ਹਫਤੇ 'ਚ 2 ਵਾਰ ਕਰੇ ਬੰਦਾ ਐਸੀ ਟਕੋਰ ਆ ਇਹ।
ਜੀ,
ਹੁਣ ਦੇਖੋ ਲੈਣਾ ਕੀ ਆ,
ਮਤਲਬ ਔਸ਼ਧ ਆ ਜਿਹੜੀ ਉਹ ਟਕੋਰੇ ਕੰਮ ਕਰ ਜੂਗੀ, ਖਾਣ
ਖਾਣ ਵਾਸਤੇ ਤਾਂ ਦੇਖੋ ਸੁੰਡ, ਮੇਥੀ ਦਾਣਾ, ਸਰੰਜਾਂ ਮਿੱਠੀਆਂ, ਤਿੰਨੇ ਚੀਜ਼ਾਂ ਦਾ ਪਾਊਡਰ ਬਣਾ ਲਓ।
ਇਹਦੀ ਮਾਤਰਾ ਜੇ ਦੱਸ ਦੋ।
50-50 ਗ੍ਰਾਮ ਬਰਾਬਰ ਮਾਤਰਾ,
ਬਰਾਬਰ ਮਾਤਰਾ ਚ ਤਿੰਨੇ ਚੀਜ਼ਾਂ ਲੈ ਲੈਣੀਆਂ ਨੇ, ਪਾਊਡਰ ਬਣਾ ਕੇ। ਖੁਰਾਕ ਕਿੰਨੀ ਹੈ ਇਹਦੀ?
ਇਹਦੀ ਖੁਰਾਕ ਚਮਚ ਦਾ ਚੌਥਾ ਹਿੱਸਾ 2 ਟਾਈਮ ਕੋਸੇ ਪਾਣੀ ਨਾਲ ਛਕਣਾ ਇਹਨੇ। ਮੈਂ ਕਹਿੰਦਾ ਵੀ ਕੋਈ ਵੀ ਦਰਦ ਹੋਵੇ, ਚਾਹੇ ਯੂਰਿਕ ਐਸਿਡ ਤਾਂ ਇੱਕ ਪਾਸੇ ਰਹਿ ਗਿਆ ਵਾਯੂ ਦਾ ਕੋਈ ਵੀ ਦਰਦ ਆ।
ਜੀ,
ਹੁਣ ਇੱਥੇ ਆ ਗਈ ਪ੍ਰਿਥਵੀ ਤੱਤਵ ਦੀ ਪ੍ਰਧਾਨਤਾ। ਕਈ ਵਾਰ ਲੋਕ ਐਕਸਰੇ ਕਰਾਉਂਦੇ ਨੇ, ਉਹ ਕਹਿੰਦੇ ਹੱਡੀ ਵੱਧ ਗਈ। ਮੈਂ ਕਿਹਾ ਭਲੇ ਮਾਨਸੋ, ਐ ਹੱਡੀਆਂ ਜੇ ਵਧਣ ਲੱਗੀਆਂ ਸਰ ਗਿਆ ਫਿਰ ਤਾਂ।
ਅੱਛਾ, ਉਹ ਹੱਡੀ ਵਧਣ ਦੀ ਕੋਈ ਸਮੱਸਿਆ ਨਹੀਂ ਹੁੰਦੀ?
ਪ੍ਰਿਥਵੀ ਤੱਤਵ ਦੀ ਪ੍ਰਧਾਨਤਾ ਹੋ ਜਾਂਦੀ ਹੈ ਉੱਥੇ, ਉਹ ਦਿਖਣ ਲੱਗ ਜਾਂਦਾ ਵੀ ਹੱਡੀ ਵੱਧ ਗਈ। ਉਹ ਕਹਿੰਦੇ ਨੇ ਆਪਰੇਸ਼ਨ ਹੋਊਗਾ। ਹੁਣ ਆਪਰੇਸ਼ਨ ਜਾਂ ਤਾਂ ਆਪਰੇਸ਼ਨ ਕਰਾਉਣ ਤੋਂ ਬਾਅਦ ਪੁੱਛੋ ਉਹਨਾਂ ਨੂੰ ਵੀ ਹੱਡੀ ਦਿਖਾਓ ਕਿੱਥੇ ਆ ਜਿਹੜੀ ਵੱਡੀ ਹੈ ਇਹਦੇ ਨਾਲੋਂ, ਜਿਹੜੀ ਵੱਧ ਗਈ ਸੀ। ਇਦਾਂ ਦਾ ਕੋਈ ਸੀਨ ਹੀ ਨਹੀਂ ਹੈਗਾ ਜਦੋਂ।
ਅੱਛਾ, ਜਸਟ ਸਵੈਲਿੰਗ ਕਹਿ ਸਕਦੇ ਆ ਉਹਨੂੰ?
ਸਵੈਲਿੰਗ ਨਹੀਂ, ਪ੍ਰਿਥਵੀ ਤੱਤਵ ਦੀ ਪ੍ਰਧਾਨਤਾ ਹੋ ਗਈ ਨਾ, ਜਿਵੇਂ ਕੈਲਸ਼ੀਅਮ ਵਰਗਾ ਪਦਾਰਥ ਆ ਜਾਂ ਹੋਰ, ਉਹ ਜੰਮ ਜਾਂਦਾ ਉੱਥੇ। ਉਹਦੇ ਲਈ ਹੁਣ ਤੁਸੀਂ ਦੇਖੋ, ਸਾਇੰਟੀਫਿਕਲੀ ਟਕੋਰ ਤੋਂ ਬਿਨਾਂ ਦੂਜੀ ਚੀਜ਼ ਹੀ ਨਹੀਂ ਹੈਗੀ ਕੋਈ।
ਅੱਛਾ, ਉਹਦੇ ਨਾਲ ਬਿਲਕੁਲ 100% ਠੀਕ ਹੋ ਜਾਂਦਾ?
ਠੀਕ ਹੋ ਜਾਂਦਾ। ਟਕੋਰ ਚ ਸੁਣੋ, ਘਰੀ ਰਸੋਈ 'ਚ ਚੀਜ਼ਾਂ ਨੇ, ਲੈ ਚਾਹ ਪੱਤੀ ਆ ਨਾ।
ਚਾਹ ਪੱਤੀ, ਹਾਂਜੀ।
ਚਮਚਾ ਚਾਹ ਪੱਤੀ ਦਾ ਪਾ ਲਓ, ਪਾਣੀ ਪਾ ਲਓ 3-4 ਲੀਟਰ।
ਜੀ।
ਚਮਚਾ ਉਹਦੇ 'ਚ ਚਾਹ ਪੱਤੀ ਦਾ ਪਾ ਲਓ, 2 ਚਮਚੇ ਪਾ ਲਓ ਸੇਂਧੇ ਨੂਣ ਦੇ।
ਜੀ।
ਤੇ 10 ਚਮਚੇ ਪਾ ਲਓ ਸਰੋਂ ਦਾ ਤੇਲ।
ਜੀ।
ਤੇ ਲਸਣ 5-4 ਤੁਰੀਆਂ ਕਚਰ ਮਚਰ ਕਰਕੇ ਲਸਣ ਦੀਆਂ ਪਾ ਲਓ, ਜਮੈਣ ਪਾ ਲਓ। ਆਹ ਸਫੈਦਾ ਨਹੀਂ ਹੁੰਦਾ ਜਿਹੜਾ ਖੜਾ ਆਪਣਾ ਜੀਟੀ ਰੋਡ ਤੇ ਜਾਂ ਹੋਰ ਹਾਈਵੇ ਤੇ ਆਮ ਖੜਾ ਹੀ ਹੁੰਦਾ ਸਫੈਦੇ ਦਾ, ਪਤਾ ਹੀ ਆ।
ਸਫੈਦਾ, ਹਾਂ।
10 15 20 ਪੱਤੇ ਕਚਰ ਮਚਰ ਜਿਹਾ ਕਰਕੇ ਉਹ ਸੁੱਟ ਦੋ ਵਿੱਚ।
ਫਟਕੜੀ ਵੀ ਪਊਗੀ?
ਫਟਕੜੀ ਵੀ ਪਾਉਣੀ ਆ, ਇੱਕ ਚਮਚਾ ਫਟਕੜੀ ਦਾ ਪਾਊਡਰ ਪਾ ਲਓ ਵਿੱਚ।
ਜੀ।
ਪਾ ਕੇ ਇਹਨੂੰ ਪੂਰਾ ਖਿਲਾ ਲਓ, ਐਨ ਉਬਾਲ ਲਓ ਚੰਗੀ ਤਰ੍ਹਾਂ। ਉਬਾਲ ਕੇ ਜਿੰਨਾ ਕੁ ਸਹਿ ਸਕਦੇ ਆ। ਹੁਣ ਟਕੋਰ ਵੀ ਨਹੀਂ ਕਰਨ ਦਾ ਪਤਾ ਕਈਆਂ ਨੂੰ, ਕਈ ਕਹਿਣਗੇ ਵੀ ਪਾਣੀ ਬਣ ਗਿਆ, ਇਹ ਸਮਾਨ ਬਣ ਗਿਆ ਕਾੜਾ ਜਿਹਾ, ਇਹਦੇ 'ਚ ਰੱਖ ਲਓ ਪੈਰ। ਉੱਦਾਂ ਨਹੀਂ।
ਅੱਛਾ, ਪੈਰ ਰੱਖਣੇ ਨਹੀਂ?
ਪੈਰ ਰੱਖਣੇ ਨਹੀਂ, ਟਕੋਰ ਰੱਖ ਕੇ ਇੱਕ ਹੇਠਾਂ ਕੋਈ ਤਸਲੇ ਵਰਗਾ ਕੋਈ ਰੱਖ ਲਓ ਸਮਾਨ, ਭਾਂਡਾ ਕੋਈ, ਉੱਪਰੋਂ ਪਾਣੀ ਪਾਉਣਾ ਹੈ ਜਿੰਨਾ ਕੁ ਸਹਿ ਸਕਦੇ ਆ।
ਅੱਡੀ ਦੇ ਉੱਪਰ?
ਅੱਡੀ ਦੇ ਉੱਪਰ ਪਾ ਦੋਨਾਂ ਤੇ ਪਾ ਲਓ ਚਾਹੇ, ਜਿਹਦੇ 'ਚ ਪ੍ਰੋਬਲਮ ਹੈ।
ਜਿਹਦੇ 'ਚ ਪ੍ਰੋਬਲਮ ਆ।
ਕਰਨਾ ਵੀ ਪੈਣ ਲੱਗੇ ਆ। ਉਹ ਤੋਂ ਬਾਅਦ ਪੈਰ ਨਹੀਂ ਰੱਖਣਾ ਹੁੰਦਾ ਥੱਲੇ। ਜੇ ਕਿਤੇ ਲੋੜ ਵੀ ਪੈ ਗਈ ਰਾਤ ਨੂੰ ਵਾਸ਼ਰੂਮ ਵਗੈਰਾ ਦੀ ਤਾਂ ਚੱਪਲ ਤੇ ਪੈਰ ਰੱਖਣਾ ਸਿੱਧਾ। ਆਮ ਹੁੰਦਾ ਬੈੱਡਰੂਮ 'ਚ ਅਸੀਂ ਚੱਪਲ ਥੋੜ੍ਹੀ ਕਈ ਵਾਰ ਇੱਧਰ ਉੱਧਰ ਪਈ ਆ, ਸਿੱਧਾ ਨੇੜੇ ਰੱਖ ਲਓ, ਕੋਈ ਖਾਸ ਗੱਲ ਨਹੀਂ।
ਉਹ ਨੇੜੇ ਰੱਖ ਲਓ ਤਾਂ।
ਇਹ ਤੋਂ ਬਾਅਦ ਮਾਲਿਸ਼ ਕਰ ਲਓ ਤੇਲ ਦੀ ਕਿਸੇ ਦੀ ਵੀ, ਮਹਾਨਰਾਇਣ ਤੇਲ ਆ, ਮਹਾਵਿਸ਼ਗਰਭ ਤੇਲ ਆ, ਜਾਂ ਕੋਈ ਹੋਰ ਤੁਹਾਡੇ ਕੋਲੇ ਘਰੇ ਪਿਆ ਗਰਮ ਤੇਲ ਆ। ਜੇ ਕੋਈ ਵੀ ਤੇਲ ਨਹੀਂ ਤਾਂ ਸਰ੍ਹੋਂ ਦੇ ਤੇਲ 'ਚ ਜਮੈਣ ਕਾੜ੍ਹ ਕੇ ਰੱਖ ਲਓ, ਥੋੜ੍ਹਾ ਲਸਣ ਪਾ ਲਓ, ਉਹਦੀ ਮਾਲਿਸ਼ ਕਰ ਲਓ। ਹਫ਼ਤੇ 'ਚ 2 ਵਾਰ ਇਹ ਟਕੋਰ ਕਰੋ, ਮਾਲਿਸ਼ ਰੋਜ਼ ਕਰੋ ਸੌਣ ਵੇਲੇ। ਮੇਰਾ ਖਿਆਲ 10ਵੇਂ ਕੁ ਦਿਨ ਦਰਦ ਬੰਦੇ ਦਾ ਠੀਕ ਆ, ਜੇ ਐਕਸਰੇ ਵੀ ਕਰਾਊਗਾ, ਕਿਹੜੀ ਹੱਡੀ ਹੁੱਡੀ ਸਭ ਸੈੱਟ ਹੋ ਜਾਊਗਾ।
ਅੱਛਾ, ਇਹਦੇ ਨਾਲ ਬਿਲਕੁਲ ਇਹ ਤੰਦਰੁਸਤ ਠੀਕ ਹੈ। ਇਹ ਤਾਂ ਮੇਰੇ ਖਿਆਲ ਬਹੁਤ ਲੋਕਾਂ ਦੇ ਕੰਮ ਆਉਣ ਵਾਲੀ ਚੀਜ਼।
ਅੱਜ ਕੱਲ੍ਹ ਬਰਸਾਤਾਂ ਦੇ ਨਾਲ ਜਾਂ ਵੈਸੇ ਵੀ ਸਰਦੀਆਂ 'ਚ ਸਾਰੇ ਪਾਸੇ ਇਹਦੇ
ਤੇ ਫ੍ਰੀ ਦਾ ਦੇਖੋ, ਪੋਕਟ ਆ, ਸਾਰੀਆਂ ਚੀਜ਼ਾਂ ਸਾਰੀਆਂ ਘਰੇ ਹੀ ਹੈਗੀਆਂ।
ਗੱਲ ਨਹੀਂ, ਫ੍ਰੀ ਨੇ, ਘਰੇ ਪਈਆਂ ਨੇ, ਥੋੜਾ ਕੰਮ ਲੈਣਾ ਉਹਨਾਂ ਤੋਂ, ਹੋਰ ਕੀ ਕਰਨਾ ਹਨਾ।
ਬਹੁਤ ਅੱਛਾ ਇਹ ਦੱਸਿਆ ਤੁਸੀਂ ਅੱਡੀਆਂ ਦੇ ਦਰਦ ਲਈ।
ਤੇ ਪਰਹੇਜ਼ ਇਹਦੇ 'ਚ ਚੌਲ, ਮਾਂਹ, ਰਾਜਮਾਂਹ, ਕੜ੍ਹੀ, ਅਰਬੀ, ਬਾਹਲੀਆਂ ਜਿੰਨੀਆਂ ਵੀ ਚੀਜ਼ਾਂ ਨੇ ਜਿਨ੍ਹਾਂ 'ਚ ਪ੍ਰਿਥਵੀ ਤੱਤਵ ਦੀ ਪ੍ਰਧਾਨਤਾ ਹੈ। ਵੈਜ ਵਾਲੀਆਂ ਚੀਜ਼ਾਂ ਆਮ ਪਤਾ ਹੀ ਹੁੰਦਾ।
ਉਹ ਨਹੀਂ ਖਾਣਾ।
ਉਹ ਬਸ ਦੁੱਧ ਨਾ ਪੀਓ ਥੋੜ੍ਹੇ।
ਬਿਲਕੁਲ ਠੀਕ ਹੋ। ਤੇ ਖਾਣ ਵਾਲੀ ਔਸ਼ਧ ਤੁਸੀਂ ਦੱਸ ਦਿੱਤੀ, ਉਹਦਾ ਸੇਵਨ ਕਰ ਲਓ। ਠੀਕ ਹੈ, ਧੰਨਵਾਦ ਵਿੱਚ।
Vaid Shiv Kumar Sood, ਸੋਮਵਾਰ ਤੋਂ ਸ਼ੁੱਕਰਵਾਰ, ਸਾਨੀਪੁਰ ਰੋਡ ਸਰਹਿੰਦ, ਹਰ ਐਤਵਾਰ, ਮਾਡਲ ਟਾਊਨ, ਨੇੜੇ ਦੀਪ ਹਸਪਤਾਲ ਲੁਧਿਆਣਾ।